ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਵਿੱਚ ਖੜੇ ਟਰੈਕਟਰ ਦਾ ਕੀ ਹੈ ਰਾਜ ਤੇ ਕਿਉਂ ਲਿਆ ਗਿਆ ਸੀ ਗੁਲਾਬ ਸਿੱਧੂ ਦੇ ਗੀਤ ਦੇ ਵਿੱਚ ਇਸ ਟਰੈਕਟਰ ਨੂੰ? ਐਸਕੌਰਟ 335 97 ਮਾਡਲ, ਜਿਸ ਦੇ ਪਿੱਛੇ ਸਿੱਧੂ ਮੂਸੇਵਾਲਾ ਦੀ ਫੋਟੋ ਹੈ ਤੇ ਸਿੱਧੂ ਮੂਸੇਵਾਲਾ ਦੇ ਪਿਤਾ ਵੀ ਇਸ ਟਰੈਕਟਰ ਨੂੰ ਚਲਾਉਂਦੇ ਹੋਏ ਰੀਲ ਜਿਹੜੀ ਹੈ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਈ ਸੀ। ਸਿੱਧੂ ਮੂਸੇਵਾਲੇ ਨੇ ਕਿਉਂ ਕੀਤਾ ਸੀ ਗੀਤ ਦੇ ਵਿੱਚ ਸ਼ੂਟਿੰਗ ਦੇ ਲਈ ਇਸ ਟਰੈਕਟਰ ਨੂੰ ਪਸੰਦ? ਤਾਂ ਹੁਣ ਸਾਰੀ ਵੀਡੀਓ ਦੇਖਿਓ ਤੇ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਕਿ ਸਿੱਧੂ ਮੂਸੇਵਾਲੇ ਦੇ ਪਿੰਡ ਖੜਾ ਇਹ ਟਰੈਕਟਰ ਗੁਲਾਬ ਸਿੱਧੂ ਨੇ ਗੀਤ ਦੇ ਵਿੱਚ ਕਿਉਂ ਲਿਆ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਹੀ ਇਸ ਟਰੈਕਟਰ ਨੂੰ ਗੀਤ ਦੇ ਵਿੱਚ ਚਲਾਉਂਦੇ ਹੋਏ ਨਜ਼ਰ ਆਉਣਗੇ। ਤਾਂ ਗੁਲਾਬ ਸਿੱਧੂ ਦਾ ਗੀਤ ਪਿਛਲੇ ਦਿਨੀ ਹਵੇਲੀ ਦੇ ਵਿੱਚ ਸ਼ੂਟ ਹੋਇਆ, ਮੂਸੇ ਦੇ ਵਿੱਚ ਸ਼ੂਟ ਹੋਇਆ, ਜਿੱਥੇ ਗੋਰੇ ਕਾਲੇ ਹਵੇਲੀ ਦੇ ਵਿੱਚ ਪਿੰਡ ਮੂਸੇ ਆ ਕੇ ਸ਼ੂਟਿੰਗ ਕਰਦੇ ਨੇ, ਤਾਂ ਉੱਥੇ ਹੀ ਹੁਣ ਗੁਲਾਬ ਸਿੱਧੂ ਦਾ ਇੱਕ ਨਵਾਂ ਗੀਤ ਜੋ ਜਲਦ ਹੀ 911 ਰੈਕਟਸ ਚੈਨਲ ਦੇ ਉੱਪਰ ਆ ਰਿਹਾ, ਤਾਂ ਉਹ ਗੀਤ ਮੂਸੇ ਦੇ ਵਿੱਚ ਸ਼ੂਟ ਕੀਤਾ ਗਿਆ ਤੇ ਸ਼ੂਟਿੰਗ ਦੇ ਦੌਰਾਨ ਇਹ ਟਰੈਕਟਰ ਜੋ ਲਿਆ ਗਿਆ ਸਕਾਟ 335, ਇਸ ਦਾ ਰਹੱਸ ਕੀ ਹੈ, ਕਿਵੇਂ ਇਹ ਟਰੈਕਟਰ ਇਹਨਾਂ ਦੇ ਧਿਆਨ ਦੇ ਵਿੱਚ ਆਇਆ, ਤਾਂ ਤੁਹਾਨੂੰ ਇਹ ਗੱਲ ਦੱਸ ਦਿੰਦੇ ਆ। ਜੋ ਇਸ ਟਰੈਕਟਰ ਦਾ ਮਾਲਕ ਹੈ, ਉਸ ਛੋਟੇ ਜਿਹੇ ਬੱਚੇ ਨੇ ਦੱਸਿਆ ਕਿ ਇਹ ਟਰੈਕਟਰ ਉਹਨਾਂ ਦੇ ਦਾਦੇ ਨੇ 1997 ਮਾਡਲ ਖਰੀਦਿਆ ਸੀ ਤੇ ਉਸ ਤੋਂ ਬਾਅਦ ਸਾਡੇ ਤੋਂ ਇਹ ਟਰੈਕਟਰ ਦੂਰ ਹੋ ਗਿਆ ਸੀ। ਤੇ ਹਵੇਲੀ ਦੇ ਵਿੱਚ ਜਦੋਂ ਸ਼ੂਟਿੰਗ ਚੱਲਦੀ ਹੈ ਤਾਂ ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਵੇਲੀ ਦੇ ਵਿੱਚ ਗੁਲਾਬ ਸਿੱਧੂ ਦੀ ਚੱਲ ਰਹੀ ਸ਼ੂਟਿੰਗ ਦੇ ਦੌਰਾਨ ਇਸ ਟਰੈਕਟਰ ਨੂੰ ਸਪੈਸ਼ਲ ਬੁਲਾਇਆ ਗਿਆ ਤੇ ਟਰੈਕਟਰ ਉੱਪਰ ਲਿਖਿਆ ਦੁਬਈ ਵਾਲੇ ਭੁੱਲਰ ਅਤੇ ਐਸਕੌਰਟ 335। ਇਹ ਟਰੈਕਟਰ ਜੋ ਅੱਜ ਮਾਰਕੀਟ ਦੇ ਵਿੱਚ ਨਵਾਂ ਨਹੀਂ ਮਿਲਦਾ, ਪੁਰਾਣੀਆਂ ਚੀਜ਼ਾਂ ਨੂੰ ਕਿਵੇਂ ਸ਼ਿੰਗਾਰ ਕੇ ਤਿਆਰ ਕਰਕੇ ਰੱਖਿਆ ਹੋਇਆ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿਸ ਵਿਅਕਤੀ ਵੱਲੋਂ ਇਸ ਟਰੈਕਟਰ ਨੂੰ ਤਿਆਰ ਕਰਵਾਇਆ ਗਿਆ, ਉਸਨੇ ਆਪਣੇ ਦਾਦੇ ਪੜਦਾਦੇ ਦੀ ਇਸ ਮਲਕੀਅਤ ਨੂੰ 6.5 ਲੱਖ ਰੁਪਇਆ ਲਾ ਕੇ ਤਿਆਰ ਕਰਵਾਇਆ। ਤਾਂ ਦੇਖ ਸਕਦੇ ਹੋ ਕੱਲੀ ਕੱਲੀ ਚੀਜ਼ ਮੋਡੀਫਾਈ ਕੀਤੀ ਹੋਈ ਹੈ ਤੇ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਇਸ ਟਰੈਕਟਰ ਨੂੰ ਤਿਆਰ ਕੀਤਾ ਤੇ ਸਿੱਧੂ ਮੂਸੇਵਾਲਾ ਦੇ ਪਿੰਡ ਪਹੁੰਚਿਆ ਇਹ ਟਰੈਕਟਰ ਗੁਲਾਬ ਸਿੱਧੂ ਦੇ ਗੀਤ ਦੇ ਵਿੱਚ ਵੀ ਨਜ਼ਰ ਆਊਗਾ ਤੇ ਸਿੱਧੂ ਮੂਸੇਵਾਲਾ ਦੇ ਪਿਤਾ ਇਸ ਟਰੈਕਟਰ ਨੂੰ ਚਲਾਉਂਦੇ ਹੋਏ ਨਜ਼ਰ ਆਉਣਗੇ। ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਤੇ ਕਿਸ ਕਿਸ ਨੂੰ ਗੁਲਾਬ ਸਿੱਧੂ ਦੇ ਗੀਤ ਦੀ ਹੋਈ ਸ਼ੂਟਿੰਗ ਬਾਰੇ ਪਤਾ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਸਿੱਧੂ ਮੂਸੇਵਾਲਾ ਦੀ ਚੜ੍ਹਾਈ ਨੂੰ ਕੌਣ ਨਹੀਂ ਜਾਣਦਾ? ਪਿੰਡ ਮੂਸੇਵਾਲਾ ਜਿੱਥੇ ਗੋਰੇ ਕਾਲੇ ਆਉਂਦੇ ਨੇ, ਉੱਥੇ ਹੀ ਪਿੰਡ ਮੂਸੇ ਦੇ ਵਿੱਚ ਚੱਲ ਰਹੀ ਸ਼ੂਟਿੰਗ ਦੀਆਂ ਤਿਆਰੀਆਂ ਦੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਏ ਕਿ ਗੁਲਾਬ ਸਿੱਧੂ ਦੇ ਗੀਤ ਦੀ ਜਦੋਂ ਸ਼ੂਟਿੰਗ ਚੱਲ ਰਹੀ ਸੀ ਤਾਂ ਕਿਸ ਤਰੀਕੇ ਦੇ ਨਾਲ ਤਿਆਰੀਆਂ ਹਵੇਲੀ ਦੇ ਵਿੱਚ ਚੱਲ ਰਹੀਆਂ ਸੀ। ਤਾਂ ਗੁਲਾਬ ਸਿੱਧੂ ਦਾ ਇੱਕ ਨਵਾਂ ਗੀਤ 911 ਰੈਕਟਸ ਦੇ ਉੱਪਰ ਆ ਰਿਹਾ ਤੇ ਆਹ ਦੇਖ ਸਕਦੇ ਹੋ ਗੁਲਾਬ ਸਿੱਧੂ ਦੀ ਸ਼ੂਟਿੰਗ ਦੀਆਂ ਤਿਆਰੀਆਂ ਜਿਹੜੀਆਂ ਹਵੇਲੀ ਦੇ ਵਿੱਚ ਚੱਲ ਰਹੀਆਂ ਸੀ। ਇਹ ਟਰੈਕਟਰ ਖਾਸ ਕਰਕੇ ਬਾਹਰੋਂ ਬੁਲਾਇਆ ਗਿਆ ਤੇ ਇਸ ਟਰੈਕਟਰ ਨੂੰ ਲਿਆਉਣ ਦਾ ਮਕਸਦ ਇਹ ਕਿ ਸਿੱਧੂ ਮੂਸੇਵਾਲੇ ਨੂੰ ਇਹ ਟਰੈਕਟਰ ਪਸੰਦ ਸੀ। ਬਹੁਤ ਸੋਸ਼ਲ ਮੀਡੀਆ ਦੇ ਉੱਪਰ ਇਸ ਦੀਆਂ ਵੀਡੀਓਜ਼ ਵਾਇਰਲ ਹੋਈਆਂ ਸੀ ਕਿਉਂਕਿ ਇਹਨਾਂ ਨੇ ਆਪਣੇ ਦਾਦੇ ਪੜਦਾਦੇ ਦੀ ਮਲਕੀਅਤ ਨੂੰ 15 ਸਾਲਾਂ ਬਾਅਦ ਹਾਸਲ ਕੀਤਾ ਸੀ ਤੇ ਇਸ ਟਰੈਕਟਰ ਦੇ ਉੱਪਰ 6.5 ਲੱਖ ਦੇ ਕਰੀਬ ਖਰਚਾ ਕੀਤਾ ਸੀ। ਸ਼ੂਟਿੰਗ ਦੀਆਂ ਤਿਆਰੀਆਂ ਦੀ ਵੀਡੀਓ ਤੁਸੀਂ ਦੇਖ ਰਹੇ ਹੋ ਤੇ ਗੁਲਾਬ ਸਿੱਧੂ ਦਾ ਨਵਾਂ ਆ ਰਿਹਾ ਗੀਤ 911 ਰੈਕਟਸ ਦੇ ਉੱਪਰ ਪੇਸ਼ ਕੀਤਾ ਜਾਏਗਾ। ਸਿੱਧੂ ਮੂਸੇਵਾਲਾ ਨੇ ਜੋ 911 ਚੈਨਲ ਬਣਾਇਆ ਸੀ, ਉੱਥੇ ਬਹੁਤ ਸਾਰੇ ਅਜਿਹੇ ਕਲਾਕਾਰਾਂ ਦੇ ਟੈਲੈਂਟ ਨੂੰ ਪ੍ਰੈਜ਼ੈਂਟ ਕੀਤਾ ਜਾਂਦਾ ਸੀ ਜਿਨ੍ਹਾਂ ਕੋਲੇ ਪੈਸੇ ਨਹੀਂ ਹੁੰਦੇ ਸੀ। ਤਾਂ ਬਹੁਤ ਸਾਰੇ ਅਜਿਹੇ ਕਲਾਕਾਰ ਸਿੱਧੂ ਮੂਸੇਵਾਲਾ ਦੇ ਇਸ ਚੈਨਲ ਦੇ ਉੱਪਰ ਗੀਤ ਗਾ ਕੇ ਚੱਲੇ ਨੇ ਤੇ ਸਿੱਧੂ ਮੂਸੇਵਾਲਾ ਦਾ ਬਹੁਤ ਹੀ ਖਾਸ ਗੁਲਾਬ ਸਿੱਧੂ ਜੋ ਨਵਾਂ ਗੀਤ ਲੈ ਕੇ ਜਲਦੀ ਪੇਸ਼ ਕਰੇਗਾ ਤੇ ਉਹ ਗੀਤ ਗੈਂਗਸਟਰਾਂ ਦੇ ਵਿਰੋਧੀਆਂ ਦੇ ਚਪੇੜਾਂ ਵਾਂਗੂ ਵੱਜੂਗਾ। ਤੇ ਸਿੱਧੂ ਮੂਸੇਵਾਲਾ ਦੇ ਪਿਤਾ ਵੀ ਇਸ ਗੀਤ ਦੇ ਵਿੱਚ ਨਜ਼ਰ ਆਉਣਗੇ ਇਸ ਟਰੈਕਟਰ ਦੇ ਉੱਪਰ, ਜੋ ਟਰੈਕਟਰ ਸਿੱਧੂ ਮੂਸੇਵਾਲੇ ਨੇ ਆਪਣੇ ਗੀਤ ਦੇ ਲਈ ਪਸੰਦ ਕੀਤਾ ਸੀ। ਤਾਂ ਇਹ ਐਸਕੌਰਟ 335 ਹੁਣ ਸਿੱਧੂ ਮੂਸੇਵਾਲਾ ਦੇ ਪਿਤਾ ਚਲਾਉਣਗੇ ਵੀਡੀਓ ਦੇ ਵਿੱਚ ਤੇ ਗੁਲਾਬ ਸਿੱਧੂ ਦਾ ਹੋਵੇਗਾ ਗੀਤ ਤੇ 911 ਰੈਕਰਡਸ ਦੇ ਉੱਪਰ ਚੱਲੇਗਾ ਇਹ ਗੀਤ। ਸਿੱਧੂ ਮੂਸੇਵਾਲਾ ਹਮੇਸ਼ਾ ਹੀ ਟ੍ਰੈਂਡਿੰਗ ਦੇ ਵਿੱਚ ਰਿਹਾ ਤੇ ਬਿੱਲ ਬੋਰਡ ਦੇ ਉੱਪਰ ਛਾਉਂਦਾ ਰਿਹਾ। ਸਿੱਧੂ ਪਹਿਲਾਂ ਵੀ ਕਹਿੰਦਾ ਹੁੰਦਾ ਸੀ ਕਿ ਜਾਣ ਪਿੱਛੋਂ ਵੀ ਮੇਲੇ ਲੱਗਣਗੇ, ਉਸੇ ਤਰ੍ਹਾਂ ਹੁਣ ਪਿੰਡ ਮੂਸੇ ਦੇ ਵਿੱਚ ਲਗਾਤਾਰ ਸ਼ੂਟਿੰਗਾਂ ਹੋ ਰਹੀਆਂ ਨੇ। ਦੇਖ ਸਕਦੇ ਹੋ ਬਾਈ ਹੋਰਾਂ ਨੇ ਕਿੰਨੇ ਸ਼ੌਂਕ ਦੇ ਨਾਲ ਇਸ ਟਰੈਕਟਰ ਨੂੰ ਤਿਆਰ ਕਰਾਇਆ। ਜਿਵੇਂ ਸਿੱਧੂ ਮੂਸੇਵਾਲੇ ਨੇ ਆਪਣਾ 911 ਟਰੈਕਟਰ ਤਿਆਰ ਕਰਵਾਇਆ ਸੀ, ਉਸੇ ਤਰ੍ਹਾਂ ਇਹ ਸਕਾਟ 335 97 ਮਾਡਲ ਹੈ। ਤੁਸੀਂ ਦੇਖ ਸਕਦੇ ਹੋ ਹਾਲਤ 97 ਮਾਡਲ ਦੀ 2023 ਦੇ ਵਿੱਚ ਕੀ ਹਾਲਤ ਹੈ, ਕਿਉਂਕਿ ਬਹੁਤ ਹੀ ਸੋਹਣਾ 6.5 ਲੱਖ ਰੁਪਏ ਖਰਚਾ ਕਰਕੇ ਬਾਈ ਨੇ ਤਿਆਰ ਕਰਵਾਏ ਤੇ ਸਪੈਸ਼ਲ ਸਿੱਧੂ ਮੂਸੇਵਾਲੇ ਨੇ ਇਹ ਗੀਤ ਦੇ ਲਈ ਮੰਗ ਕੀਤੀ ਸੀ ਕਿ ਇਹ ਟਰੈਕਟਰ ਮੇਰੇ ਗੀਤ ਦੇ ਵਿੱਚ ਵਰਤਿਆ ਜਾਊਗਾ। ਪਰ ਸਿੱਧੂ ਮੂਸੇਵਾਲਾ ਅੱਜ ਸਾਡੇ ਵਿਚਕਾਰ ਨਹੀਂ, ਪਰ ਸਿੱਧੂ ਦੇ ਗੀਤਾਂ ਦੇ ਵਿੱਚ ਜੋ 911 ਤੇ ਗੀਤ ਆਉਣ ਵਾਲਾ ਗੁਲਾਬ ਸਿੱਧੂ ਦਾ, ਤਾਂ ਉਸ ਗੀਤ ਦੇ ਵਿੱਚ ਇਹ ਟਰੈਕਟਰ ਵਰਤਿਆ ਗਿਆ। ਤੇ ਆਹ ਦੇਖ ਸਕਦੇ ਹੋ ਸਾਈਡ ਦੇ ਉੱਪਰ ਫੋਟੋ ਸਿੱਧੂ ਮੂਸੇਵਾਲੇ ਦੇ ਪਿਤਾ ਦੀ, ਗੀਤ ਦੇ ਵਿੱਚ ਸਿੱਧੂ ਦੇ ਪਿਤਾ ਵੀ ਇਹ ਟਰੈਕਟਰ ਚਲਾਉਂਦੇ ਹੋਏ ਨਜ਼ਰ ਆਉਣਗੇ। ਉਹ ਗੱਲਾਂ ਵੀ ਸੁਣਾਉਂਦੇ ਆ ਜੋ ਇਸ ਟਰੈਕਟਰ ਦੇ ਮਾਲਕ ਛੋਟੇ ਜਿਹੇ ਬੱਚੇ ਨੇ ਸੁਣਾਈਆਂ ਨੇ ਕਿ ਉਹ ਕਿਵੇਂ ਇਸ ਟਰੈਕਟਰ ਨੂੰ ਲੈ ਕੇ ਆਇਆ ਤੇ ਕਿਸ ਗੀਤ ਦੇ ਵਿੱਚ ਇਸ ਟਰੈਕਟਰ ਨੂੰ ਲਿਆ ਜਾਣਾ ਹੈ ਤੇ ਕਿੱਥੋਂ ਇਹ ਟਰੈਕਟਰ ਲਿਆਂਦਾ ਸੀ ਤੇ ਕਿਵੇਂ ਇਸ ਨੂੰ ਤਿਆਰ ਕਰਵਾਇਆ ਤੇ ਕਿੰਨੀ ਕੀਮਤ ਲਾ ਕੇ ਇਸ ਨੂੰ ਇੰਨਾ ਸੋਹਣਾ ਬਣਾਇਆ। ਸਿੱਧੂ ਮੂਸੇਵਾਲੇ ਦੇ ਪਿਤਾ ਟਰੈਕਟਰ ਨੂੰ ਚਲਾਉਂਦੇ ਹੋਏ ਗੁਲਾਬ ਸਿੱਧੂ ਦੇ ਗੀਤ ਦੇ ਵਿੱਚ ਨਜ਼ਰ ਆਉਣਗੇ। ਹੁਣ ਸੁਣੋ ਉਸ ਬੱਚੇ ਨੇ ਕੀ ਕੁਝ ਬਿਆਨ ਕੀਤਾ ਇਸ ਟਰੈਕਟਰ ਦੀ ਸੱਚਾਈ ਨੂੰ ਲੈ ਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸੁਣੋ।
ਕੀ ਨਾਮ ਹੈ?
ਜਸਪਾਲ ਸਿੰਘ ਜੀ।
ਜਸਪਾਲ, ਕਿਹੜੀ ਜਗ੍ਹਾ ਤੋਂ ਆਏ ਹੋ?
ਅਤਲਾ ਖੁਰਦ ਤੋਂ ਆਏ ਜੀ।
ਇਹ ਟਰੈਕਟਰ ਕਿ ਤੁਹਾਡਾ ਗਾ?
ਹਾਂਜੀ।
ਕਿਵੇਂ ਤਿਆਰ ਕਰਾਇਆ ਸੀਗਾ, ਕੀ ਗੱਲ ਹੋਈ?
ਇਹ ਗੱਲ ਸਹੀ ਮੇਰੇ ਪੜਦਾਦੇ ਦਾ ਸੀਗਾ ਜੀ। ਉਹਨਾਂ ਨੇ ਪੈਲੀ ਪੂਲੀ ਵਾਹੀ ਜੀ ਪਹਿਲਾਂ, ਇਹਨਾਂ ਨੇ ਬਹੁਤ ਕੰਮ ਲੈਤਾ, ਫਿਰ ਇਹ ਉਹਨਾਂ ਨੇ ਵੇਚਤਾ। ਉਹਨਾਂ ਨੇ ਜਦੋਂ ਵੇਚ ਬੂਚ ਕੇ ਫਿਰ ਅਸੀਂ ਸੋਚਿਆ ਵੀ ਲੱਭਦੇ ਹਾਂ, ਫਿਰ ਇਹਨੂੰ 15 ਸਾਲਾਂ ਬਾਅਦ ਮਿਲਿਆ ਜੀ ਸਾਨੂੰ ਇਹ।
ਅੱਛਾ।
ਉਹ ਦਿੰਦੇ ਨਹੀਂ ਸੀਗੇ ਉਹ ਟਰੈਕਟਰ, ਕਦੇ ਕਿੱਥੇ ਗਏ, ਕਦੇ ਕਿੱਥੇ ਗਏ, ਫਿਰ ਅਸੀਂ ਜਾ ਜੂ ਕੇ ਲੱਭ ਕੇ ਫਿਰ ਅਸੀਂ ਤਿਆਰ ਕਰਾਇਆ ਜੀ।
ਅੱਜ ਕਿਵੇਂ ਲੈ ਕੇ ਆਏ ਹੋ ਇਹਨੂੰ ਹਵੇਲੀ?
ਅੱਜ ਜੀ ਇੱਥੇ ਸਿੱਧੂ ਮੂਸੇਵਾਲੇ ਦੇ ਡੈਡੀ ਨੇ ਸੱਦਿਆ ਸੀ ਜੀ। ਉੱਥੇ ਥੋੜ੍ਹਾ ਜਿਹਾ ਵੀਡੀਓ ਵਾਡੀਓ ਸ਼ੂਟ ਕਰਨੀ ਆ ਤਾਂ ਉਹ ਲੈ ਕੇ ਆਏ ਜੀ।
ਪਤਾ ਕਿਹਦੀ ਸ਼ੂਟਿੰਗ ਚੱਲ ਰਹੀ ਗੀਤ ਦੀ?
ਇਹ ਸ਼ਾਇਦ ਗੁਲਾਬ ਸਿੱਧੂ ਦਾ ਗਾਣਾ ਜੀ।
ਕਿਹੜਾ ਗੀਤ ਹੈ, ਕੋਈ ਹੈਗਾ ਆਈਡੀਆ?
ਨਹੀਂ ਜੀ, ਹਜੇ ਕਿਸੇ ਨੂੰ ਨਹੀਂ ਦੱਸਿਆ।
ਪਹਿਲਾਂ ਵੀ ਗੀਤਾਂ 'ਚ ਲਿਆ ਗਿਆ ਕਿਤੇ?
ਹਾਂਜੀ, ਇੱਕ ਨਹੀਂ, ਪਹਿਲਾਂ ਪਹਿਲਾਂ ਨਹੀਂ ਲਿਆ ਗਿਆ, ਊਂ ਵੀ ਵਿਆਹ ਵੀ ਆਉਂਦੇ ਸੀਗੇ ਜੀ।
ਅੱਛਾ, ਕਿਵੇਂ ਪਤਾ ਲੱਗਿਆ ਫਿਰ? ਕੋਈ ਵੀਡੀਓ ਵਾਇਰਲ ਹੋਈ ਸੀ ਆ ਟਰੈਕਟਰ ਦੀ?
ਵਾਇਰਲ ਜੀ, ਪਹਿਲਾਂ ਅਸੀਂ ਲੈ ਕੇ ਆਏ ਸੀਗੇ।
ਅੱਛਾ, ਉਦੋਂ ਵਾਇਰਲ ਹੋਈ ਸੀ।
ਉਦੋਂ ਵਾਇਰਲ ਹੋਈ ਸੀ।
ਕਿੰਨੇ ਸਾਲਾਂ ਬਾਅਦ ਮਿਲਿਆ ਤੁਹਾਨੂੰ ਫਿਰ ਟਰੈਕਟਰ?
15 ਸਾਲਾਂ ਬਾਅਦ ਮਿਲਿਆ।
ਕਿਵੇਂ ਲੱਗਿਆ ਦਾਦੇ ਦੀ ਚੀਜ਼ ਫਿਰ ਮੁੜ ਕੇ?
ਵਧੀਆ ਜੀ, ਵਧੀਆ।
ਹੈਂ?
ਹਾਂਜੀ, ਵਧੀਆ ਜੀ।
ਕਿੰਨਾ ਖਰਚਾ ਹੋ ਗਿਆ ਤੇ ਫਿਰ ਠੀਕ ਕਰਾਉਣ?
6.5 ਲੱਖ ਹੋ ਗਿਆ ਜੀ।
ਹੁਣ ਇਹ 6.5 ਲੱਖ 'ਚ ਤਿਆਰ ਹੋਇਆ?
ਹਾਂਜੀ, ਪੂਰਾ।
ਕਿਹੜਾ ਟਰੈਕਟਰ ਹੈ, ਕਿਹੜਾ ਮਾਡਲ ਹੈ?
ਸਕਾਟ 1997 ਮਾਡਲ ਹੈ ਜੀ।
1997। ਓਕੇ।